ਭਗਤ ਰਵਿਦਾਸ ਜੀ ਐਸੇ ਬਨਾਰਸ ਦੇ ਸ਼੍ਰੋਮਣੀ ਭਗਤ ਹੋਏ ਨੇ, ਜਿਨ੍ਹਾਂ ਨੇ ਆਪਣੀ ਭਗਤੀ ਦਾ ਲੋਹਾ ਮਨਵਾਇਆ, ਜਿਨ੍ਹਾਂ ਨੇ ਆਪਣੀ ਭਗਤੀ ਦਾ ਤੇਜ ਸੰਪੂਰਨ ਜਹਾਂ ਤੇ ਫੈਲਾਇਆ। ਇੱਕ ਦਫਾ ਜਦ ਕਿਸੇ ਰਾਹਗੀਰ ਨੇ ਪੁੱਛਿਆ ਨਾ, ਭਗਤ ਜੀ ਆਪ ਕਹਾਂ ਕੇ ਵਾਸੀ, ਤੁਹਾਡੇ ਸ਼ਹਿਰ ਦਾ ਨਾਂ ਕੀ ਹੈ? ਤੇ ਭਗਤ ਰਵਿਦਾਸ ਜੀ ਨੇ ਆਖਿਆ, ਪੁਰਖਾ ਬੇਗਮਪੁਰਾ ਸ਼ਹਿਰ ਕੋ ਨਾਓ, ਮੇਰੇ ਤਾਂ ਸ਼ਹਿਰ ਦਾ ਨਾਂ ਹੀ ਬੇਗਮਪੁਰਾ, ਉੱਥੇ ਗਮ ਕੋਈ ਨਹੀਂ। ਇਹ ਵਿਚਾਰੇ ਲੋਕ ਸਾਰੇ ਗਮਾਂ ਦੇ ਵਿੱਚ ਪਰਵਿਰਤ ਨੇ, ਇੱਥੇ ਮਾਤ ਲੋਕ 'ਚ ਚਿੰਤਾ ਦੇ ਵਿੱਚ ਰਹਿੰਦੇ ਨੇ ਹਰ ਵੇਲੇ, ਪਰ ਮੇਰੇ ਸ਼ਹਿਰ ਦਾ ਨਾਂ ਹੀ ਬੇਗਮਪੁਰਾ। ਤੇ ਤਾਂ ਉਮਰ ਭਗਤ ਰਵਿਦਾਸ ਜੀ ਨੇ ਪੇਸ਼ਾ ਭਾਵੇਂ ਜੁੱਤੀਆਂ ਗੰਢਣ ਦਾ ਰੱਖਿਆ, ਪਰ ਆਪਣਾ ਮਨ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਗੰਢਿਆ। ਤੇ ਆਓ ਐਸੇ ਭਗਤ ਰਵਿਦਾਸ ਜੀ ਨੂੰ ਨਮਸਕਾਰ ਕਰੋ ਤੇ ਉਹਨਾਂ ਦੀ ਬਾਣੀ ਦੇ ਉੱਤੇ ਚੱਲ ਕੇ ਅਸੀਂ ਵੀ ਆਪਣਾ ਮਨ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਗੰਢ ਸਕੀਏ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।